ਸ਼੍ਰੀ ਅੰਮ੍ਰਿਤਸਰ ਪਹੁੰਚਣ ਤੋਂ ਬਾਅਦ ਅੱਜ Tarun Chugh ਜੋ ਨੇ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕਰਨਗੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਭਾਰੀ ਉਤਸ਼ਾਹ ਵਰਕਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤਾਂ Tarun Chugh ਜੋ ਨੇ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ ਕਿ ਉਹਨਾਂ ਦਾ ਅੱਜ ਕੀ ਕਹਿਣਾ ਹੈ, ਇਸ ਮੀਟਿੰਗ ਨੂੰ ਲੈ ਕੇ ਕੀ ਕਹਿਣਾ ਹੈਗਾ। ਤਾਂ
ਹੁਣ ਤੇ ਆਪ ਭ੍ਰਸ਼ਟਾਚਾਰ 'ਚ ਫਸ ਚੁੱਕੇ, ਇੰਨਾ ਮੋਹ ਹੈ, ਲਾਲਚ ਹੈ ਸੱਤਾ ਦਾ ਕਿ ਜੇਲ੍ਹ 'ਚ ਵੀ ਸੀਐਮ ਬਣੇ ਰਹਿਣਾ ਚਾਹੁੰਦੇ। ਜੇਲ੍ਹ 'ਚ ਵੀ ਕਹਿੰਦੇ ਰੈੱਡ ਕਾਰਪਟ ਵਿਛਾ ਦਿਓ, ਮਹਿਲ ਲਿਆਉਣਾ ਚਾਹੀਦਾ ਮੇਰਾ ਜੇਲ੍ਹ 'ਚ। ਬੁਰੇ ਹਾਲ ਨੇ।
ਅੱਛਾ ਤਰੁਣ ਜੀ, ਇੱਕ ਜਿਹੜਾ ਹਾਈ ਕੋਰਟ ਨੇ ਵੀ ਟਿੱਪਣੀ ਕੀਤੀ ਹੈ, ਹਾਈ ਕੋਰਟ ਨੇ ਟਿੱਪਣੀ ਕੀਤੀ ਹੈ।
ਆ ਜਾਓ ਅੰਦਰ, ਆ ਜਾਓ। ਹਾਈ ਕੋਰਟ ਨੇ ਸਪਸ਼ਟ ਕਿਹਾ ਕਿ Aam Aadmi Party as a president Arvind Kejriwal ਔਰ ਐਜ਼ ਏ ਚੀਫ ਮਿਨਿਸਟਰ ਦੋਨੋਂ ਕਰਪਟ ਨੇ।
ਬੀਜੇਪੀ ਦੇ
ਪ੍ਰੋਗਰਾਮ ਕਰੋ ਨਾ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਉਤਸ਼ਾਹ ਜੋ ਅੱਜ ਵਰਕਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤਾਂ Tarun Chugh ਅੱਜ ਵਿਸ਼ੇਸ਼ ਤੌਰ ਦੇ ਉੱਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਨੇ, ਤਾਂ ਆਪਣੇ ਵਰਕਰਾਂ ਨਾਲ ਮੀਟਿੰਗ ਕਰਨਗੇ। ਤਾਂ ਉਸ ਤੋਂ ਬਾਅਦ ਵੱਖ-ਵੱਖ ਮੰਡਲ ਦੇ ਪ੍ਰਧਾਨ ਜੋ ਹੈਗੇ ਨੇ ਉਹਨਾਂ ਨਾਲ ਮੀਟਿੰਗ ਕਰਕੇ ਜੋ ਇੱਕ ਵੱਡੀ ਰਣਨੀਤੀ 2024 ਲੋਕ ਸਭਾ ਚੋਣਾਂ ਨੂੰ ਲੈ ਕੇ ਉਹ ਅੱਜ ਜੋ ਤੈਅ ਕਰਨਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਕਿਸ਼ਨ jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।